जय माता जी, जय श्री राम, हर हर महादेव। देखो, जो बाबा गर्ग जी हैं, कहते हैं खून दान महादान है। जो इन्होंने ये कार्य शहर में शुरू किया, खबर कितने लोगों की जानें बचती होंगी, है ना। तो हम इनको एक आग्रह करेंगे कि आप बहुत बधाई के पात्र हैं और हर बार हमेशा इसी तरह अच्छे कार्य अ, करते रहे और धर्म के साथ जुड़े रहे और सनातन का कार्य करते रहे। और इसके साथ साथ देखो, एक तो कहीं कहीं जानें बचती है और एक इनके पिताजी की जो अ, मतलब एक सीख है समझ लो और एक राह है समझ लो, उस राह पर ये चले हुए हैं। तो इनको एक दिन बहुत बड़े मुकाम पर और बड़े बहुत बड़े लेवल पर ये जाएंगे और भगवान महादेव और भगवान श्री राम इनकी हर मनोकामना पूर्ण करें। मुझे यहाँ कर आज बहुत अच्छा लगा है। काफ़ी लोग काफ़ी संख्या में शामिल हैं और इसमें ये बाबा गर्ग जी बधाई के पात्र हैं। जय माता दी, हर हर महादेव।
ਸਾਡਾ ਸੱਤਵਾਂ ਵਿਸ਼ਾਲ ਖੂਨਦਾਨ ਕੈਂਪ ਜੋ ਮੇਰੇ ਚਾਚਾ ਜੀ ਸਵਰਗੀ ਰਾਮ ਕੁਮਾਰ ਗਰਗ ਜੀ ਦੀ ਨਿੱਘੀ ਯਾਦ ਨੂੰ ਸਮਰਪਿਤ ਹੈ। ਤੁਸੀਂ ਦੇਖਦੇ ਹੋ ਹਰ ਸਾਲ, ਕਿਉਂਕਿ ਕੈਂਪ ਦਾ ਜਿਵੇਂ ਲੋਕ ਆਪਾਂ ਨੂੰ ਪਤਾ ਜਿਵੇਂ ਬਰਸੀ ਵਗੈਰਾ ਹੁੰਦੀ ਹੈ, ਅਸੀਂ ਕੈਂਪ ਇਸ ਲਈ ਲਾਉਂਦੇ ਹਾਂ ਕਿਉਂਕਿ ਬਲੱਡ ਬੈਂਕਾਂ 'ਚ ਨਾ ਕਈ ਵਾਰ ਬਲੱਡ ਦੀ ਕਮੀ ਬਹੁਤ ਦੇਖਣ ਨੂੰ ਸਾਨੂੰ ਮਿਲਦੀ ਹੈ। ਤਾਂ ਅਸੀਂ ਉਦੋਂ ਇਹ ਨਿਰਣੇ ਲਿੱਤਾ ਸੀ ਕਿ ਹਰੇਕ ਸਾਲ ਉਹਨਾਂ ਦੀ ਯਾਦ 'ਚ ਜੋ ਅਸੀਂ ਕੈਂਪ ਲਾਉਂਦੇ ਹਾਂ। ਹੁਣ ਤੁਸੀਂ ਦੇਖ ਸਕਦੇ ਹੋ ਖੰਨੇ ਦੀਆਂ ਤਿੰਨੇ ਟੀਮਾਂ ਜੋ ਸਾਡੇ ਕੋਲ ਪਹੁੰਚੀਆਂ ਨੇ। ਸਾਨੂੰ ਮੇਨ ਇਹੀ ਹੁੰਦਾ ਜੀ ਕਿ ਹਾਂ ਵੀ ਵੱਧ ਤੋਂ ਵੱਧ ਅਸੀਂ ਵੀ ਕਹਿੰਦੇ ਹਾਂ ਖੂਨਦਾਨ ਕਰਿਆ ਕਰੋ। ਇਹ ਸਾਡਾ ਸੱਤਵਾਂ ਕੈਂਪ ਹੈ ਜੀ।
ਕਿੰਨੇ ਯੂਨਿਟ ਕੈਂਪ ਜਿਹੜਾ ਖੂਨ ਇਸ ਟਾਈਮ?
ਦੋ ਸੌ ਪਲੱਸ ਹੋ ਚੁੱਕੇ ਹੈ ਜੀ, ਬਾਕੀ ਹਾਲੇ ਕੈਂਪ ਚੱਲ ਰਹੇ ਆ। ਤਕਰੀਬਨ ਉਮੀਦ ਆ ਕਿ ਢਾਈ ਸੌ ਦੇ ਕਰੀਬ ਹੋ ਜਾਣਗੇ ਜੀ।
ਕਿਹੜੇ ਕਿਹੜੇ ਆਏ ਨੇ ਉਰੇ ਜਿਹੜੇ ਬਲੱਡ ਬੈਂਕ?
ਇਹ ਖੰਨਾ ਨਰਸਿੰਗ ਹੋਮ ਹੈ ਜੀ, ਆਈ ਵਾਈ ਹਸਪੀਟਲ ਖੰਨਾ ਜੀ, ਸਿਵਲ ਹਸਪੀਟਲ ਖੰਨਾ ਜੀ ਤੇ ਫੁੱਲ ਨਿਊਰੋ ਪਟਿਆਲਾ ਬਲੱਡ ਬੈਂਕ ਜੋ ਪਟਿਆਲੇ, ਉੱਥੇ ਚਾਰ ਟੀਮਾਂ ਪਹੁੰਚੀਆਂ ਜੀ।
ਸਰ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਇਹਦੀ ਇਹੀ ਕਹਿੰਦੇ ਜੀ, ਵੱਧ ਤੋਂ ਵੱਧ ਖੂਨ ਦਿਆ ਕਰੋ, ਕਿਉਂਕਿ ਖੂਨ ਇੱਕ ਇਹੋ ਜਿਹੀ ਚੀਜ਼ ਹੈ ਜੀ, ਕੋਈ ਮਸ਼ੀਨ ਦੇ ਜ਼ਰੀਏ ਵੀ ਨਹੀਂ ਬਣ ਸਕਦੀ, ਨਾ ਕਦੀ ਇਹ ਵਿਕ ਸਕਦੀ ਹੈ, ਕਿਉਂਕਿ ਅਕਸਰ ਆਪਾਂ ਸੁਣਦੇ ਹਾਂ ਕਿ ਖੂਨ ਵਿਕਦਾ ਜੀ। ਕਦੇ ਵੀ ਖੂਨ ਵਿਕ ਨਹੀਂ ਸਕਦਾ। ਇੱਕ ਸਰਕਾਰ ਦੀ ਜੋ ਆਪਾਂ ਕਹਿ ਲਈਏ, ਆਪਾਂ ਇੱਕ ਪੈਕੇਜ ਹੁੰਦਾ ਜਿਵੇਂ ਟੈਸਟਿੰਗ ਫੀਸ ਹੁੰਦੀ ਹੈ ਇੱਕ, ਉਹਦੇ ਰੂਪ ਦੇ ਵਿੱਚ ਜੋ ਬਲੱਡ ਬੈਂਕ ਤੁਹਾਡੇ ਤੋਂ ਪੈਸੇ ਲੈਂਦੇ ਆ। ਤੁਸੀਂ ਕਿਸੇ ਵੀ ਆਰ ਟੀ ਆਈ ਦੇ ਜ਼ਰੀਏ ਵੀ ਤੁਸੀਂ ਇਹ ਪਤਾ ਕਰਾ ਸਕਦੇ ਹੋ ਕਿ ਕਿਹੜਾ ਬਲੱਡ ਬੈਂਕ ਕਿੰਨੇ ਪੈਸੇ ਲੈ ਰਿਹਾ ਇਹਦਾ। ਬਾਕੀ ਇਹ ਕਦੇ ਵੀ ਵਿਕਦਾ ਨਹੀਂ, ਨਾ ਕਦੀ ਬਣਦਾ ਜੀ।
ਬਾਬਾ ਜੀ, ਇੱਕ ਪਰਸਨ ਕਿੰਨੀ ਟਾਈਮ ਬਾਅਦ ਖੂਨ ਦੇ ਸਕਦਾ?
ਜੋ ਜੈਂਟਸ ਹੈ ਜੀ, ਉਹ ਆਪਣਾ ਤਿੰਨ ਮਹੀਨੇ ਬਾਅਦ ਤੇ ਲੇਡੀਜ਼ ਚਾਰ ਮਹੀਨੇ ਬਾਅਦ ਖੂਨ ਦੇ ਸਕਦੇ ਆ। ਸਾਢੇ ਬਾਰਾਂ ਗ੍ਰਾਮ ਆਪਣੇ 'ਚ ਖੂਨ ਹੋਣਾ ਚਾਹੀਦਾ ਜੀ ਤੇ ਬਿਲਕੁਲ ਤੰਦਰੁਸਤ ਸਰੀਰ ਹੋਣਾ ਚਾਹੀਦਾ, ਤਾਂ ਆਪਾਂ ਖੂਨ ਦੇ ਸਕਦੇ ਹਾਂ ਜੀ।